ਤਾਂ ਜਲੰਧਰ ਦੇ ਮਹਾਨਗਰ ਦੇ ਵਿੱਚ ਲਗਾਤਾਰ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਬੰਦਾ ਬਹਾਦਰ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਚੋਰ ਮੈਡੀਕਲ ਸਟੋਰ ਦੇ ਬਾਹਰ ਖੜੀ ਬਾਈਕ ਲੈ ਕੇ ਫਰਾਰ ਹੋ ਗਏ ਨੇ। ਘਟਨਾ ਨੇੜਲੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਚੋਰੀ ਦੀ ਸ਼ਿਕਾਇਤ ਪੀੜਤ ਕਮਲਜੀਤ ਸਿੰਘ ਨੇ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਲਗਾਤਾਰ ਪ੍ਰਸ਼ਾਸਨ ਵੱਲੋਂ ਵੀ ਮਾਮਲੇ ਦੇ ਵਿੱਚ ਗੰਭੀਰਤਾ ਵਿਖਾਈ ਜਾ ਰਹੀ ਹੈ। ਉੱਥੇ ਹੀ ਕਮਲਜੀਤ ਸਿੰਘ ਨੇ ਦੱਸਿਆ ਕਿ ਉਹ ਮੀਡੀਆ ਸਪੋਰਟਸ ਕੰਪਨੀ ਦੇ ਵਿੱਚ ਕੰਮ ਕਰਦਾ ਹੈ। ਛੇ ਵਜੇ ਦਵਾਈ ਲੈਣ ਦੇ ਲਈ ਮੈਡੀਕਲ ਸਟੋਰ ਬੰਦਾ ਬਹਾਦਰ ਨਗਰ ਦੇ ਵਿੱਚ ਗਿਆ ਸੀ। ਦਵਾਈ ਲੈਣ ਦੇ ਲਈ ਬਾਈਕ ਨੂੰ ਲਗਾਤਾਰ ਮੈਡੀਕਲ ਸਟੋਰ ਦੇ ਵਿੱਚ ਉਹ ਛੱਡ ਕੇ ਚਲਾ ਜਾਂਦਾ ਹੈ। ਜਦੋਂ ਵਾਪਸ ਆਉਂਦਾ ਹੈ ਤਾਂ ਉੱਥੇ ਬਾਈਕ ਹੀ ਨਹੀਂ ਹੁੰਦੀ। ਦੁਕਾਨ ਦੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ, ਜਿਸ ਦੇ ਵਿੱਚ ਤਿੰਨ ਨੌਜਵਾਨ ਬਾਈਕ ਉੱਤੇ ਆ ਕੇ ਉਸਦੀ ਬਾਈਕ ਦੇ ਕੋਲ ਰੁਕਦੇ ਨੇ, ਤਾਂ ਉਸੇ ਦੌਰਾਨ ਇੱਕ ਨੌਜਵਾਨ ਉਸਦੀ ਬਾਈਕ ਦਾ ਤਾਲਾ ਖੋਲ੍ਹ ਕੇ ਚੋਰੀ ਕਰਕੇ ਲੈ ਜਾਂਦਾ ਹੈ। ਪੀੜਤ ਦਾ ਆਰੋਪ ਹੈ ਕਿ ਸ਼ਿਕਾਇਤ ਤੋਂ ਬਾਅਦ ਵੀ ਪੁਲਿਸ ਮੌਕਾ ਵੇਖਣ ਨਹੀਂ ਆਈ। ਤਾਂ ਜਲੰਧਰ ਦੇ ਮਹਾਨਗਰ ਦੇ ਵਿੱਚ ਲਗਾਤਾਰ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਬੰਦਾ ਬਹਾਦਰ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਚੋਰ ਮੈਡੀਕਲ ਸਟੋਰ ਦੇ ਬਾਹਰ ਖੜੀ ਬਾਈਕ ਲੈ ਕੇ ਫਰਾਰ ਹੋ ਗਏ ਨੇ। ਘਟਨਾ ਨੇੜਲੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਚੋਰੀ ਦੀ ਸ਼ਿਕਾਇਤ ਪੀੜਤ ਕਮਲਜੀਤ ਸਿੰਘ ਨੇ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਲਗਾਤਾਰ ਪ੍ਰਸ਼ਾਸਨ ਵੱਲੋਂ ਵੀ ਮਾਮਲੇ ਦੇ ਵਿੱਚ ਗੰਭੀਰਤਾ ਵਿਖਾਈ ਜਾ ਰਹੀ ਹੈ। ਉੱਥੇ ਹੀ ਕਮਲਜੀਤ ਸਿੰਘ ਨੇ ਦੱਸਿਆ ਕਿ ਉਹ ਮੀਡੀਆ ਸਪੋਰਟਸ ਕੰਪਨੀ ਦੇ ਵਿੱਚ ਕੰਮ ਕਰਦਾ ਹੈ। ਛੇ ਵਜੇ ਦਵਾਈ ਲੈਣ ਦੇ ਲਈ ਮੈਡੀਕਲ ਸਟੋਰ ਬੰਦਾ ਬਹਾਦਰ ਨਗਰ ਦੇ ਵਿੱਚ ਗਿਆ ਸੀ। ਦਵਾਈ ਲੈਣ ਦੇ ਲਈ ਬਾਈਕ ਨੂੰ ਲਗਾਤਾਰ ਮੈਡੀਕਲ ਸਟੋਰ ਦੇ ਵਿੱਚ ਉਹ ਛੱਡ ਕੇ ਚਲਾ ਜਾਂਦਾ ਹੈ। ਜਦੋਂ ਵਾਪਸ ਆਉਂਦਾ ਹੈ ਤਾਂ ਉੱਥੇ ਬਾਈਕ ਹੀ ਨਹੀਂ ਹੁੰਦੀ। ਦੁਕਾਨ ਦੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ, ਜਿਸ ਦੇ ਵਿੱਚ ਤਿੰਨ ਨੌਜਵਾਨ ਬਾਈਕ ਉੱਤੇ ਆ ਕੇ ਉਸਦੀ ਬਾਈਕ ਦੇ ਕੋਲ ਰੁਕਦੇ ਨੇ, ਤਾਂ ਉਸੇ ਦੌਰਾਨ ਇੱਕ ਨੌਜਵਾਨ ਉਸਦੀ ਬਾਈਕ ਦਾ ਤਾਲਾ ਖੋਲ੍ਹ ਕੇ ਚੋਰੀ ਕਰਕੇ ਲੈ ਜਾਂਦਾ ਹੈ। ਪੀੜਤ ਦਾ ਆਰੋਪ ਹੈ ਕਿ ਸ਼ਿਕਾਇਤ ਤੋਂ ਬਾਅਦ ਵੀ ਪੁਲਿਸ ਮੌਕਾ ਵੇਖਣ ਨਹੀਂ ਆਈ। ਤਾਂ ਜਲੰਧਰ ਦੇ ਮਹਾਨਗਰ ਦੇ ਵਿੱਚ ਲਗਾਤਾਰ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਬੰਦਾ ਬਹਾਦਰ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਚੋਰ ਮੈਡੀਕਲ ਸਟੋਰ ਦੇ ਬਾਹਰ ਖੜੀ ਬਾਈਕ ਲੈ ਕੇ ਫਰਾਰ ਹੋ ਗਏ ਨੇ। ਘਟਨਾ ਨੇੜਲੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਚੋਰੀ ਦੀ ਸ਼ਿਕਾਇਤ ਪੀੜਤ ਕਮਲਜੀਤ ਸਿੰਘ ਨੇ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਲਗਾਤਾਰ ਪ੍ਰਸ਼ਾਸਨ ਵੱਲੋਂ ਵੀ ਮਾਮਲੇ ਦੇ ਵਿੱਚ ਗੰਭੀਰਤਾ ਵਿਖਾਈ ਜਾ ਰਹੀ ਹੈ। ਉੱਥੇ ਹੀ ਕਮਲਜੀਤ ਸਿੰਘ ਨੇ ਦੱਸਿਆ ਕਿ ਉਹ ਮੀਡੀਆ ਸਪੋਰਟਸ ਕੰਪਨੀ ਦੇ ਵਿੱਚ ਕੰਮ ਕਰਦਾ ਹੈ। ਛੇ ਵਜੇ ਦਵਾਈ ਲੈਣ ਦੇ ਲਈ ਮੈਡੀਕਲ ਸਟੋਰ ਬੰਦਾ ਬਹਾਦਰ ਨਗਰ ਦੇ ਵਿੱਚ ਗਿਆ ਸੀ। ਦਵਾਈ ਲੈਣ ਦੇ ਲਈ ਬਾਈਕ ਨੂੰ ਲਗਾਤਾਰ ਮੈਡੀਕਲ ਸਟੋਰ ਦੇ ਵਿੱਚ ਉਹ ਛੱਡ ਕੇ ਚਲਾ ਜਾਂਦਾ ਹੈ। ਜਦੋਂ ਵਾਪਸ ਆਉਂਦਾ ਹੈ ਤਾਂ ਉੱਥੇ ਬਾਈਕ ਹੀ ਨਹੀਂ ਹੁੰਦੀ। ਦੁਕਾਨ ਦੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ, ਜਿਸ ਦੇ ਵਿੱਚ ਤਿੰਨ ਨੌਜਵਾਨ ਬਾਈਕ ਉੱਤੇ ਆ ਕੇ ਉਸਦੀ ਬਾਈਕ ਦੇ ਕੋਲ ਰੁਕਦੇ ਨੇ, ਤਾਂ ਉਸੇ ਦੌਰਾਨ ਇੱਕ ਨੌਜਵਾਨ ਉਸਦੀ ਬਾਈਕ ਦਾ ਤਾਲਾ ਖੋਲ੍ਹ ਕੇ ਚੋਰੀ ਕਰਕੇ ਲੈ ਜਾਂਦਾ ਹੈ। ਪੀੜਤ ਦਾ ਆਰੋਪ ਹੈ ਕਿ ਸ਼ਿਕਾਇਤ ਤੋਂ ਬਾਅਦ ਵੀ ਪੁਲਿਸ ਮੌਕਾ ਵੇਖਣ ਨਹੀਂ ਆਈ।